ਲਿਆ ਕਰ ਲਿਆ ਯਾਰ ਇਤਰੋ ਵੀ ਨੇ ਬਈ ਫੋਨ ਪਿੱਛੇ ਕਰੋ ਜੀ ਜੀਮਾ ਸਾਹਿਬ ਨੂੰ ਵੀ ਨਾਲ ਲੈ ਆਇਏ ਆਇਓ ਇੱਕ ਮਿੰਟ ਸਾਹਮਣੇ ਆਜੋ ਜੀ ਸਾਹਮਣੇ ਹੋ ਜਾਓ ਸਾਹਮਣੇ ਬਈ ਇੱਕ ਮਿੰਟ ਦੀ ਇੱਕ ਮਿੰਟ ਪਹਿਲਾਂ ਵਿੱਚ ਕਾ ਨੂੰ ਮੜਦੇ ਹੋ ਯਾਰ ਬਈ ਤੁਸੀਂ ਫੋਨ ਵਾਲੇ ਪਿੱਛੇ ਹੋ ਜਾਣਾ ਆਜੋ ਇੱਕ ਮਿੰਟ ਇੱਕ ਮਿੰਟ ਭਾਜੀ ਇੱਕ ਸ਼ਾਟ ਕਰ ਲਿਓ ਇੱਕ ਮਿੰਟ ਬੜਾ ਤੁਰੇ ਜਾਂਦੇ ਸਰ ਤੁਰੇ ਜਾਂਦੇ ਆ ਜੀ ਇੱਕ ਮਿੰਟ ਪਾਓ ਜਾਓ ਜਿੱਥੇ ਵੀ ਨਾਲ ਹੋ ਜਾ ਚਲੋ ਆ ਜਾਓ ਚਲੋ ਜੀ ਆ ਲੈ ਹਾਂ ਨਹੀਂ ਜਿੱਧਰ ਦੇਖੋ ਤੁਸੀਂ ਤੁਸੀਂ ਦੋ ਮਿੰਟ ਜੀ ਆ ਜੇ ਨੂੰ ਜੀ ਪੁੱਤਰ ਜੈ ਕੋਣ ਕੋਣ ਸਾਲਸ ਜੈ ਜੈ ਭਾਰਤ जय भारत जय टीम जय भारत आवाज आप तेरी सोच पे बड़ा नाम है धोखे बड़ा नाम है धोखे बड़ा नाम है धोखे जय टीम जय भारत जय भारत थोड़ा थोड़ा इतना थोड़ा इतना आगे चलो थोड़ा इतना जयकारा बजा पिच हो गया रे आगे ना रोकें नहीं भाई भाई जय जय शास्ता ਥੈਂਕ ਯੂ ਜੀ ਕੋਈ ਬਾਬਾ ਸਾਹਿਬ ਦੇ ਵੀ ਅੱਛਾ ਅੱਛਾ ਦੇਖੋ ਅੱਜ ਅੱਜ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਦਾ 프리 ਨਿਰਮਾਣ ਦਿਵਸ ਹੈ ਅੱਜ ਦੇ ਦਿਨ ਸਾਰਾ ਦੇਸ਼ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰ ਰਿਹਾ ਹੈ ਕਿਉਂਕਿ ਜੋ ਦੇਸ਼ ਦੇ ਵਿੱਚ ਸੰਵਿਧਾਨ ਦੇ ذریعے ਹਰ ਕਿਸੇ ਵਿਅਕਤੀ ਨੂੰ ਚਾਹੇ ਕੋ ਵੱਡਾ ਛੋਟਾ ਉੱਚਾ ਨੀਵਾਂ ਜੋ ਹੈ ਹਰ ਕਿਸੇ ਨੂੰ ਉਹਦੇ ਮੌਲਿਕ ਅਧਿਕਾਰਾਂ ਦਾ ਹੱਕ ਹੈ ਜਿਹੜਾ ਉਹ ਬਾਬਾ ਸਾਹਿਬ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਦੇ ਜ਼ਰੀਏ ਹੀ ਮਿਲਿਆ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਮੈਂ ਔਰ ਮੇਰੇ ਸਤਕਾਰਯੋਗ ਵੱਡੇ ਵੀਰ ਸਰਪਾਸਿੰਘ ਜੀ ਚੀਮਾ ਖਜ਼ਾਨਾ ਮੰਤਰੀ ਸਾਹਿਬ ਅੱਜ ਨਾਬੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਆ ਤੇ ਇੱਥੇ ਪਹੁੰਚ ਕੇ ਉਹਨਾਂ ਨੂੰ ਅਸੀਂ ਜਿਹੜਾ ਨਮਨ ਹੈ ਉਹ ਕੀਤਾ ਕਿਉਂਕਿ ਅੱਜ ਅਸੀਂ ਲੋਕ ਵੀ ਜੋਹਾ ਚਾਹੇ ਕੋਈ ਮੁੱਖ ਮੰਤਰੀ ਹੈ ਚਾਹੇ ਮੰਤਰੀ ਹੈ ਐਮ ਐਲ ਏ ਕਿਸੇ ਵੀ ਸੰਵਿਧਾਨਕ ਪਾਦੇ ਹੈਗਾ ਇਹ ਸਾਰੇ ਦਾ ਸਾਰਾ ਸਿਰ ਜਿਹੜਾ ਇਹ ਸਾਰੇ ਦੀ ਸਾਰੀ ਦੇਣ ਹੈ ਜਿਹੜੀ ਉਹ ਬਾਬਾ ਸਾਹਿਬ ਅੰਬੇਦਕਰ ਨੂੰ ਜਾਂਦੀ ਹੈ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇੱਥੇ ਪਹੁੰਚੇ ਆ। ਇਹੀ ਦੁਖਦ ਗੱਲ ਹੈ ਕਿ ਉਹ ਸੰਵਿਧਾਨ ਜਿਸ ਦੇ ذریعے ਬਾਬਾ ਸਾਹਿਬ ਅੰਬੇਦਕਰ ਨੇ ਹਰ ਵਿਅਕਤੀ ਨੂੰ ਰਾਈਟ ਟੂ ਸਪੀਚ ਰਾਈਟ ਟੂ ਐਕਸਪ੍ਰੈਸ਼ਨ ਰਾਈਟ ਟੂ ਲਾਈਫ ਦਾ ਅਧਿਕਾਰ ਦਿੱਤਾ ਹੈ ਹਰ ਕਿਸੇ ਵਿਅਕਤੀ ਨੂੰ ਆਜ਼ਾਦੀ ਦਿੱਤੀ ਹੈ ਤੇ ਅੱਜ ਉਸੇ ਮੁਲਕ ਦੇ ਵਿੱਚ ਮੰਦਭਾਗ ਹੈ ਕਿ ਦੇਸ਼ ਦੀ ਸਰਕਾਰ ਅ ਪੰਜਾਬ ਦੇ ਕਿਸਾਨਾਂ ਨੂੰ ਆਪਣੀ ਹੀ ਕੈਪੀਟਲ ਦੇ ਵਿੱਚ ਆਪਣੀ ਹੀ ਰਾਜਧਾਨੀ ਦੇ ਵਿੱਚ ਜਾਣੋ ਰੋਕਣ ਦੇ ਲਈ ਰਾਹ ਦੇ ਵਿੱਚ ਕਿੱਲਾ ਪੱਥਰ ਅਥਰੂ ਗੈਸ ਦੇ ਗੋਲੇ ਪਤਾ ਨਹੀਂ ਕਿਸ ਕਿਸ ਚੀਜ਼ ਦੀ ਵਰਤੋਂ ਕਰਦੇ ਨੇ ਉਹ ਤਿਆਰ ਖੜੇ ਨੇ ਸੋ ਇਹ ਇਹ ਬਹੁਤ ਮੰਦਪਾਗ ਹੈ ਬਹੁਤ ਅਨਫੋਰਚੂਨੇਟ ਹੈ ਅਸੀਂ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਇਹਨਾਂ ਸਖ ਸ਼ਬਦਾਂ ਦੇ ਵਿੱਚ ਨਿਖੇਦੀ ਕਰਦੇ ਹਾਂ ਦਿੱਲੀ ਹਰ ਕਿਸੇ ਦੀ ਰਾਜਧਾਨੀ ਹੈ ਤੇ ਉੱਥੇ ਜਾ ਕੇ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨ ਦੀ ਬਜਾਏ ਇਹ ਹੁਣ ਉਹਨਾਂ ਨੇ ਚਾਲੇ ਪਾ ਦਿੱਤੇ ਰਾਹ ਦੇ ਵਿੱਚ ਜੇ ਹਰਿਆਣਾ ਪੁਲਿਸ ਕਨਫਰੰਟ ਕਨਫਰੰਟ ਕਰੂਗੀ ਰੋਕਾਂ ਲਾਊਗੀ ਤੇ ਮਾਹੌਲ ਤਣਾਅਪੂਰਨ ਹੋਊਗਾ ਖਰਾਬ ਹੋਊਗਾ ਇਹਦੀ ਜ਼ਿੰਮੇਵਾਰੀ ਕਿਹਦੀ ਹੈ ਕਿੰਦਾ ਸਰਕਾਰ ਦੀ ਮੋਦੀ ਸਾਹਿਬ ਦੀ ਸੋ ਇਹ ਮੰਨ ਭਾਗੀ ਜੋ ਕਰ ਰਹੇ ਜੀ ਬੜਾ ਸਟੈਂਡ ਸਾਡਾ ਸਪਸ਼ਟ ਹੈ ਜੀ ਆਮ ਆਦਮੀ ਪਾਰਟੀ ਦਾ ਵੀ ਪੰਜਾਬ ਸਰਕਾਰ ਦਾ ਵੀ ਜਿਹਨੂੰ ਸੀਐਮ ਸਾਹਿਬ ਵੀ ਮੈਂ ਵੀ ਚੀਮਾ ਸਾਹਿਬ ਵੀ ਅਸੀਂ ਟਾਈਮਿੰਗ ਅਗੇਨ ਬੜਾ ਕਲੀਅਰ ਕਰਦੇ ਆ ਰਹੇ ਹਾਂ ਕਿ ਕਿਸਾਨ ਵੀ ਦੇਸ਼ ਦਾ ਹਿੱਸਾ ਨੇ ਉਹਨਾਂ ਦੇ ਨਾਲ ਬੈਠ ਕੇ ਕਿਉਂਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਸਾਰੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਉਹਨਾਂ ਨਾਲ ਬੈਠ ਕੇ ਮਸਲੇ ਹੱਲ ਹੋਣੇ ਚਾਹੀਦੇ ਨਾ ਕਿ ਡਾਂਗਾ ਜ਼ਰੀਏ ਪੰਜਾਬ ਚੱਤਵਦ ਜੇ ਕੋਈ ਨਫਾਨਕਤਾਨ ਹੁੰਦਾ ਜਾਂ ਨਹੀਂ ਨਿਕਣਾ ਕੌਣ ਜਮੇ ਸਿੱਧਮ ਸਿੱਧੇ ਤੌਰ ਦੇ ਉੱਪਰ ਕੇਂਦਰ ਸਰਕਾਰ ਭਾਜਪਾ ਜ਼ਿੰਮੇਵਾਰ ਹੋਏਗੀ ਪੰਜਾਬ ਚੱਤਵਦ ਬੜੀ ਮੁਸ਼ਕਿਲਾਂ ਖਤਮ ਹੋਇਆ ਕੀ ਲੱਗਦਾ ਦੁਬਾਰਾ ਖਾਟੂਬਾ ਪੰਜਾਬ ਦੇ ਵਿੱਚ ਤਾਂ ਨਹੀਂ ਪੰਜਾਬ ਦੇ ਲੋਕ ਚਾਹੇ ਕੋਈ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲੇ ਇਹ ਕੋਸ਼ਿਸ਼ ਅੱਜ ਤੋਂ ਨਹੀਂ ਲੰਬੇ ਸਮੇਂ ਤੋਂ ਹੋ ਰਹੀਆਂ ਨੇ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸੁਰੱਖਿਅਤ ਸੇਫ ਔਰ ਮਜ਼ਬੂਤ ਹੱਥਾਂ ਦੇ ਵਿੱਚ ਹੈ ਕੋਈ ਵੀ ਇਹ ਜੇ ਨਫੀਰੀਅਸ ਕਰੋਨੀਆ ਹਰਕਤਾਂ ਕਰਨ ਬਾਰੇ ਸੋਚੇਗਾ ਤੇ ਉਹਨੂੰ ਸ਼ਕਤੀ ਨਾਲ ਨਜਿੱਠਿਆ ਜਾਏਗਾ ਤੇ ਭੁੱਲ ਜੇ ਕੋਈ ਆਪਦੇ ਖਾਬੋ ਖਿਆਲਾਂ ਦੇ ਵਿੱਚ ਵੀ ਕਿ ਉਹ ਕਾਲਾ ਦੌਰ ਹੈ ਜਿਹੜਾ ਮੁਲਕ ਪੰਜਾਬ ਦੇ ਵਿੱਚ ਦੁਆਰਾ ਆਏਗਾ। ਸਰਹੱਦੀ ਪਾਇਲਟ ਦੇ ਉੱਪਰ ਹਮਲਾ ਹੋਇਆ ਕੀ ਸਮਝਦੇ। ਸਿੱਖਿਆ ਖਾਲੇ ਮੈਨੇਜਿੰਗ ਕਮੇਟੀ ਦੇ ਵਿੱਚ ਪੁਲਿਸ ਸਿੱਖਿਆ ਨੂੰ ਪ੍ਰਾਇੋਰਿਟੀ ਦੇ ਰਹੇ ਤੇ ਸਾਰੇ ਵਿਦਿਅਕ ਕੱਟਕ ਖਤਖਾ ਦੀ ਬੋਲ। ਬੜੀ ਜਲਦੀ ਹੀ ਉਹਦੇ ਬਾਰੇ ਵੀ ਪੰਜਾਬ ਸਰਕਾਰ ਫੈਸਲਾ ਲੈਣ ਜਾ ਰਹੀ ਹੈ। ਸੀਐਮ ਸਾਹਿਬ ਨਾਲ ਪਿਛਲੇ ਦਿਨਾਂ ਦੇ ਵਿੱਚ ਹੀ ਚੀਮਾ ਸਾਹਿਬ ਦੀ ਔਰ ਸਾਡੇ এডਿਕੇਸ਼ਨ ਮਿਨਿਸਟਰ ਹਰਪਾ ਹਰਜੋਤ ਬੈਂਸ ਜੀ ਉਹਨਾਂ ਦੀ ਮੀਟਿੰਗ ਹੋਈਆਂ ਨੇ ਬੜੀ ਜਲਦੀ ਉਹ ਵੀ ਪ੍ਰੋਸੈਸ ਪੂਰਾ ਹੋ ਜਾਏਗਾ ਜੀ ਕਿ ਵੀ ਬਦਲ ਜਿੱਥਰ ਹਮਲਾ ਹੋਇਆ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਹਮਲਾ ਦੇ ਰੱਖਦੇ ਦੇਖੋ ਇਸ ਤਰ੍ਹਾਂ ਹੈ ਕਿ ਇਹ ਬਹੁਤ ਮੰਦ ਭਾਗਾ ਹੋਇਆ ਜੋ ਹੋਇਆ ਅ ਪਰ ਉੱਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਪੈਕਿਊਲਰ ਸਿਚੁਏਸ਼ਨ ਇਹੋ ਜੀ ਬਣ ਜਾਂਦੀ ਹੈ ਕਿ ਨਾ ਤਾਂ ਉੱਥੇ ਪੁਲਿਸ ਕਿਸੇ ਦੀ ਫ੍ਰਿਸਕਿੰਗ ਕਰ ਸਕਦੀ ਹੈ ਨਾ ਚੈਕਿੰਗ ਕਰ ਸਕਦੀ ਹੈ ਨਾ ਪੁਲਿਸ ਦੀ ਡਿਪਲੋਇਮੈਂਟ ਹੈ ਜਿਹੜੀ ਉਹ ਵਰਦੀ ਦੇ ਵਿੱਚ ਹੋ ਸਕਦੀ ਹੈ ਸੋ ਫਿਰ ਜਦੋਂ ਇੱਕ ਜ਼ੈਡ ਪ੍ਰੋਟੈਕਟਿਵ ਇੱਕ ਓਪਨ ਥਾਂ ਦੇ ਉੱਪਰ ਬੈਠਾ ਹੋਏਗਾ ਤੇ ਕੋਈ ਵੀ ਵਿਅਕਤੀ ਆ ਜਾ ਕਰਨ ਬਾਰੇ ਸੋਚ ਸਕਦਾ ਪਰ ਮੈਂ ਉਹਨਾਂ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਮੁਲਾਜ਼ਮਾਂ ਨੂੰ ਉਹਨਾਂ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਬੜੀ ਬਹਾਦਰੀ ਦੇ ਨਾਲ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਉਸ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ ਹੈ ਸੋ ਉਹਨਾਂ ਦਾ ਧੰਨਵਾਦ ਵੀ ਹੈ ਔਰ ਮੈਂ ਸਮਝਦਾ ਕਿ ਬਿਲਕੁਲ ਪੰਜਾਬ ਨੂੰ ਬੇਫਿਕਰ ਹੋ ਜਾਣ ਤੇ ਇੱਕ ਇੱਕ ਸਿੰਗਲ ਆਊਟ ਇਨਸੀਡੈਂਟ ਜ਼ਰੂਰ ਔਰ ਲਾਅ ਐਂਡ ਔਰਡਰ ਪੰਜਾਬ ਦੀ ਦੀ ਕੋਈ ਹਜੇ ਇਸ਼ੂ ਨਹੀਂ ਹੈਗਾ ਪੰਜਾਬ ਦੇ 프리ਿਤ ਮਾਰਨ ਦਿਵਸ ਆਗਾ ਉਹਨਾਂ ਨੂੰ ਸਜਦਾ ਕਰਨ ਦੇ ਲਈ ਉਹਨਾਂ ਨੂੰ ਸਵਿਧਾਨ ਲਈ ਪੇਟ ਕਰਨ ਲਈ ਮੈਂ ਤੇ ਸਾਡੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਮੇਰੇ ਕੈਬਨਿਟ ਕਾਲੀਗ ਅਮਨ ਰੋੜਾ ਜੀ ਸੀ ਆਏ ਆਂ ਕਿ ਉਹਨਾਂ ਨੇ ਸਰਦਾ ਦੇ ਫੁੱਲ ਪੇਟ ਕੀਤੇ ਨੇ ਕਿ ਕਿਉਂਕਿ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਨੇ ਸਵਿਧਾਨ ਬਣਾ ਕੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾਗਾ ਔਰ ਖਾਸ ਕਰਕੇ ਦੱਬੇ ਕੁਚਲੇ ਲੋਕਾਂ ਨੂੰ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਉੱਪਰ ਚੁੱਕਿਆਗਾ ਇਹ ਤਾਂ ਹੋ ਸਕਿਆ ਜੇਕਰ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਨੇ ਸਵਿਧਾਨ ਬਣਾਇਆਗਾ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰੀਏ ਔਰ ਉਹਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਔਰ ਸਮਾਜ ਨੂੰ ਮੈਂ ਸਮਝਦਾ ਸੰਵਿਧਾਨ ਦੇ ਮੁਤਾਬਕ ਚੱਲਣਾ ਚਾਹੀਦਾ ਸਰਕਾਰਾਂ ਸੰਵਿਧਾਨ ਦੇ ਮੁਤਾਬਕ ਚੱਲਦੀਆਂ ਨੇਗੀਆਂ ਔਰ ਸਾਰੇ ਜਿਹੜੇ ਬਾਬਾ ਸਾਹਿਬ ਦੇ ਕੀਤੇ ਜਿਹੜਾ ਜਿਹੜਾ ਉਹਨਾਂ ਨੇ ਸੰਵਿਧਾਨ ਬਣਾਇਆ ਉਹ ਸਾਰੇ ਜਿਹੜੇ ਫੁੱਲ ਚੜਾਉਂਦੇ ਨੇ ਵਿਕਾਸ ਕਰ ਜਾਨੀ ਕਿੰਨਾ ਪੈਸਾ ਸਰਕਾਰ ਹੁਣ ਜਾਰੀ ਕਰੀਏ 2 ਸਾਲ ਰਹਿ ਗਏ ਇਲੈਕਸ਼ਨ ਦੇ ਵਿੱਚ ਕੀ ਲੱਗਦਾ ਦੇਖੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਚ ਲਗਾਤਾਰ ਪੰਜਾਬ ਚ ਵਿਕਾਸ ਅਸੀਂ ਲਗਾਤਾਰ ਤੇ ਹਲਕਾ ਵਾਈਜ਼ ਲੈ ਲੀਏ ਪਿੰਡ ਵਾਈਜ਼ ਲੈ ਲੀਏ ਨਮੀਆਂ ਪੰਚਾਇਤਾਂ ਬਣੀਆਂ ਨੇ ਹੁਣ ਮਿਊਸਪਲ ਕਮੇਟੀ ਦੇ ਚੋਣਾਂ ਹੋਣ ਜਾਣੀਆਂ ਰਹੀਆਂ ਨੇ ਸੋ ਬਿਲਕੁਲ ਸਾਰੇ ਨਵੇਂ ਤੁਰੇ ਸਰਪੰਚਾਂ ਨੂੰ ਅਸੀਂ ਗਰੰਟਾ ਦੇ ਰਹੇ ਹਾਂਗੇ ਜਦੋਂ ਜਦੋਂ ਨਵੇਂ ਐਮਸੀ ਚੋਣਾਂ ਜਾਣਗੇ ਉਹਨਾਂ ਨੂੰ ਮਿਲਣ ਕਿ ਤਾਂ ਕਿ ਪੰਜਾਬ ਦਾ ਵਿਕਾਸ ਜਿਹੜਾ ਹੋਵੇ ਇਸ ਤੋਂ ਬਿਨਾ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਪੰਜਾਬ ਚ ਆ ਰਹੇ ਨੇ ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਕਿ ਅਸੀਂ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਗਿਆ ਕਿਉਂਕਿ ਪੀਐਸਪੀਸੀਐਲ ਨੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਤਾਂ ਉਸ ਸਮੇਂ ਪ੍ਰਾਈਵੇਟ ਥਰਮਲ ਪਲਾਂਟ ਵੇਚੇ ਜਾਂਦੇ ਸੀ ਕਿਨੂੰ ਪ੍ਰਾਈਵੇਟ ਕੰਪਨੀਆਂ ਨੂੰ ਔਰ ਜਦੋਂ ਕਾਂਗਰਸ ਪਾਰਟੀ ਦੀ ਆਈ ਉਹਨਾਂ ਨੇ ਸਰਕਾਰੀ ਵੇਚ ਤੇ ਸਰਕਾਰੀ ਵੇਚ ਤੇ ਪਰ ਲੇਕਿਨ ਪਹਿਲੀ ਸਰਕਾਰ ਆ ਹੁਣ ਤੱਕ 75 ਸਾਲਾਂ ਚ ਜਿਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਪ੍ਰਾਈਵੇਟ ਹੱਥਾਂ ਤੋਂ ਖਰੀਦ ਕੇ ਲੋਕਾਂ ਦੇ ਨਾਂ ਤੇ ਕੀਤਾ ਸਰਕਾਰ ਦੇ ਨਾਂ ਤੇ ਕੀਤਾ ਦੇਖੋ ਬਿਲਕੁਲ ਸਾਡੀਆਂ ਅਸੀਂ 5 ਗਰੰਟੀਆਂ ਦੇ ਕੇ ਸੱਤਾ ਚ ਆਏ ਸੀ 4 ਗਰੰਟੀਆਂ ਪੰਜਾਬ ਚ ਪੂਰੀਆਂ ਕੀਤੀਆਂ ਨੇ 1 ਗਰੰਟੀ ਰਹਿਦੀ ਉਹ ਵੀ ਸਮਾਂ ਰਹਿੰਦੇ ਅਸੀਂ ਪੂਰੀ ਕਰਾਂਗੇ ਕਰਜ਼ਾਬਕ ਹੋਏਗਾ ਪੰਜਾਬ ਕਰੇ ਕਰਜ਼ਾਬਕ ਹੋਏਗਾ ਪੰਜਾਬੀ ਬਿਲਕੁਲ ਲਾਈਨ ਆਫ ਆਰਡਰ ਦੀ ਪੋਜੀਸ਼ਨ ਬੜੀ ਠੀਕ ਆ ਕਿ ਦੇਖੋ ਇੱਕ ਆ ਦੁੱਖਾਂ ਘਟਦਾਵਾ ਹੋਈਆਂ ਰਹੀਆਂ ਪਰ ਲੇਕਿਨ ਓਵਰ ਆਲ ਪੰਜਾਬ ਜਿਹੜਾ ਸ਼ਾਂਤੀਪੂਰਵਕ ਆ ਕਿਉਂਕਿ ਇੰਡਸਟਰੀ ਜਦੋਂ ਪੰਜਾਬ ਚ ਆ ਰਹੀ ਆ ਜੀ ਅੱਜ 2.5 ਲੱਖ ਕਰੋੜ ਤੋਂ ਉੱਪਰ ਦੀ ਇੰਡਸਟਰੀ ਪੰਜਾਬ ਚ ਆ ਗਈ ਤਾਂ ਇਹਦਾ ਮਤਲਬ ਆ ਕਿ ਪੰਜਾਬ ਸੋ ਰੱਖੇ ਤੱਤਾਂ ਦੇ ਵਿਚਾਰ ਸੇਫ ਆ ਕੀ ਕਰਜਾ ਮੁਕ ਹੋਏਗਾ ਪੰਜਾਬ ਕਦੇ ਜੀ ਬਿਲਕੁਲ ਜੀ ਸਮਾਂ ਰਹਿੰਦਾ ਜੀ ਅੱਜ 35 ਸਾਲਾਂ ਚ ਕਰਜਾ ਚੜਿਆਗਾ ਤਾਂ ਉਹ ਪੋਸੀਬਲ ਨਹੀਂ ਕਿ 1-2 ਸਾਲਾਂ ਚ ਉਤਰ ਜੇ ਪਰ ਲੇਕੇ ਰਸੀਂ ਲਗਾਤਾਰ ਕਰਜਾ ਲੈਣ ਦੀ ਰੇਸ਼ਿਓ ਬੜੀ ਡਿਕਲਾਈਨ ਹੋ ਰਹੀ ਹੈ ਘਟ ਰਹੀ ਆ ਪਹਿਲਾਂ 49% ਤੇ ਪਹੁੰਚ ਗਈ ਸੀਗੀ ਜੀਐਸਡੀਪੀ ਦਾ ਤੇ ਅੱਜ ਉਹ 47% ਤੇ ਆ ਸ੍ਰੀਮਾ ਸਾਹਿਬ ਪੁਲਿਸ ਦਾ ਲਗਾਤਾਰ ਦਬਾਅ ਹੁੰਦਾ ਵੀ ਸਾਡੇ ਕੋਲ ਮੁਲਾਜ਼ਮਾਂ ਦੇ ਕੱਟਣ ਦੇ ਨਾਬਦਰੀ ਬਿਲਕੁਲ ਜੀ ਅਸੀਂ ਤਾਂ ਹਰੇਕ ਸਾਲ ਅਸੀਂ ਤਾਂ ਇਹ ਜਿਹੜਾ ਸ਼ਡਿਊਲ ਬਣਾਇਆਗਾ ਕਿ ਹਰੇਕ ਸਾਲ ਭਰਤੀ ਹੋਣੀ ਆ ਪੁਰਾਣੀ ਸਰਕਾਰਾਂ 4 ਸਾਲਾਂ ਬਾਅਦ ਭਰਤੀ ਕਰਦੀ ਸੀ ਹੁਣ ਸਾਲ ਦਾ ਸਾਲ ਭਰਤੀ ਕਰ ਰਿਹਾ ਸੋ ਬਿਲਕੁਲ ਪੁਲਿਸ ਦਾ ਪ੍ਰਬੰਧ ਮਜ਼ਬੂਤ ਆ ਜੇਕਰ ਸਕੱਰੀਰ ਬਾਦਲ ਜੀ ਤੇ ਘਟਦਾ ਵਾਪਰੀ ਆ ਜਿਹੜੀ ਉਹ ਸਾਡੇ ਪੁਲਿਸ ਦੇ ਜਵਾਨਾਂ ਨੇ ਰੋਕੀ ਆ ਨਾ ਦਾ ਮਤਲਬ ਆ ਕਿ ਪੰਜਾਬ ਪੁਲਿਸ ਜਿਹੜੀ ਆ ਬੜੀ ਤਾਕਤਵਰ ਆ ਬੀਜਪੀ ਜਿਹੜੀ ਲਗਾਤਾਰ ਮਤਰੀਮਾਲਾ ਕਿ ਸਿਆਉ ਬਲਵਤੀ ਦਾ ਕਰ ਰਹੀ ਆ ਕਿਸਾਨਾਂ ਪ੍ਰਤੀ ਜਦੋਂ ਕਿ ਪਹਿਲਾਂ ਉਹਨਾਂ ਨੇ ਇਤਿਹਾਸ ਵਿੱਚ ਟ੍ਰੈਕਟਰ ਦੇਖੋ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਿਹੜੀ ਆ ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ ਨਫ਼ਰ ਦੀ ਅੱਖ ਨਾ ਦੇਖਦੀ ਆ ਔਰ ਦੇਸ਼ ਦੇ ਕਿਸਾਨ ਦੇ ਖਿਲਾਫ ਆ ਜਦ ਕਿ ਮੈਂ ਸਮਝਦਾ ਮਨੁੱਖੀ ਜ਼ਿੰਦਗੀ ਜਿਹੜੀ ਆ ਉਹ ਕਿਸਾਨ ਤੋਂ ਬਿਨਾ ਨਹੀਂ ਚੱਲ ਸਕਦੀ ਜੇਕਰ ਕਿਸਾਨ ਅੰਨ ਪੈਦਾ ਕਰੂਗਾ ਤਾਂ ਲੋਕ ਰੋਟੀ ਖਾਣਗੇ ਤਾਂ ਬੀਜੇਪੀ ਨੂੰ ਇਸ ਤਰ੍ਹਾਂ ਰਵਈਆ ਛੱਡਣਾ ਚਾਹੀਦਾ ਬਲਕਿ ਮੈਂ ਸਮਝਦਾ ਕਿਸਾਨ ਦੀ ਗੱਲ ਸੁਣ ਕੇ ਉਹਦਾ ਪੁਖਤਾ ਹਲ ਕਰਨਾ ਚਾਹੀਦਾ ਆ ਦੇਖੋ ਪ੍ਰਸ਼ਪਤੀ ਸਾਹਿਬ ਕਹਿ ਰਹੇ ਨੇ ਤਾਂ ਮੈਂ ਸਮਝਦਾ ਉਹਨੂੰ ਰਾਜ ਸਭਾ ਦੇ ਅੰਦਰ ਇੱਕ ਰੈਜ਼ੋਲੂਸ਼ਨ ਮੂਵ ਕਰਨਾ ਚਾਹੀਦਾ ਰਾਜ ਸਭਾ 'ਚ ਮਤਾ ਲਿਆ ਹੋਣ ਉਸ ਮਤੇ ਦੀ ਜਿਹੜੀਆਂ ਸਾਰੀਆਂ ਪਾਰਟੀਆਂ ਤਾਇਦ ਕਰਦਨ ਉਸ ਮਸਲਾ ਹੱਲ ਹੋ ਗਿਆ ਅੱਜ ਪਟਿਆਲਾ ਗਿੱਟਨਾ ਭਾਬੇ ਕੀ ਭਾਰਤੀ ਸੰਵਿਧਾਨ ਦੇ ਨਿਰਮਤਾ ਬਾਬਾ ਸਾਹਿਬ ਡਾਕਟਰ ਭੀਮਰਾਓ ਵਿਦਕਰਜੀ ਦੀ 20 ਨਿਰਵਾਣ ਦਿਵਸ ਦੇ ਮੌਕੇ ਤੇ ਅੱਜ ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਭੇਟ ਕੀਤੀ ਗਈ ਆ ਤੇ ਪੁਨਮਾਲਾ ਭੇਟ ਕੀਤੀ ਗਈ ਆ ਕਿਉਂਕਿ ਉਹਨਾਂ ਨੂੰ ਭਾਰਤੀ ਸੰਵਿਧਾਨ ਦੀ ਇੰਨੇ ਵਧੀਆ ਤਰੀਕੇ ਦੇ ਨਾਲ ਸਰਚਨਾ ਕਰੀਆ ਕਿ ਹਰ ਇੱਕ ਸਮਾਜ ਨੂੰ ਹਰ ਇੱਕ ਵਿਅਕਤੀ ਦੇ ਵਿੱਚ ਬਣਦੇ ਅਧਿਕਾਰ ਦੱਤੇ ਨੇ ਤੇ ਰਹਿਦੀ ਦੁਨੀਆ ਤੱਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਤੇ ਸਾਨੂੰ ਵੀ ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਜਿਹੜਾ ਦਿੱਤਾ ਹੋਇਆ ਪਹਿਰਾ ਆਪਣਾ ਦਿੱਤੀ ਹੋਈ ਸੋਚ ਆ ਉਹਦੇ ਤੇ ਚੱਲੀਏ ਤੇ ਜੋ ਸਮਾਜ ਦੇ ਵਿੱਚ ਬਰਾਬਰੀ ਦਾ ਹੱਕ ਹਰ ਇੱਕ ਨੂੰ ਮਿਲਣਾ ਚਾਹੀਦਾ ਤੇ ਅਸੀਂ ਉਹਨਾਂ ਤੇ ਪਹਿਰਾ ਦਈਏ ਰਲ ਕੇ ਤੇ ਉਹ ਲੋਕ ਉਹਨਾਂ ਤੇ ਬਣਾਈ ਸੁਧਾਰ ਨੂੰ ਚਾਹੁੰਦੇ ਨਹੀਂ ਇਹ ਉਹਨਾਂ ਦੀ ਸੋਚ ਨੂੰ ਅਸੀਂ ਕਦੇ ਕਾਮਯਾਬ ਨਾ